ਵਾਰ-ਵਾਰ ਕਹਿਣਾ ਕਿ ਇੱਥੇ ਜੇ ਇਹ ਪ੍ਰਬੰਧ ਨੂੰ ਠੀਕ ਨਾ ਕੀਤਾ ਤਾਂ ਗੁਰੂ ਸਾਹਿਬ ਜੀ ਦੀ ਵੀ ਬੇਅਦਬੀ ਹੋ ਸਕਦੀ ਹੈ, ਜਿਸ ਤਰੀਕੇ ਨਾਲ ਧੱਕਾ ਵੱਜਦਾ। ਨੰਬਰ 2, ਜਿਸ ਤਰੀਕੇ ਨਾਲ ਤੁਹਾਡੇ ਮੈਨੇਜਰਾਂ ਵੱਲ ਐਤਕੀਂ ਬਰਛਾ ਧੂਹਿਆ ਗਿਆ, ਇਹ 2 ਸਾਲ ਹੋ ਗਏ, ਪਿਛਲੇ ਸਾਲ ਵੀ ਇਹ ਕੁਝ ਹੋਇਆ, ਰੋਕਣ ਵਾਲਿਆਂ ਵੱਲ ਇਹ ਧੂਹਿਆ ਗਿਆ। ਇਹ ਕੁਦਰਤੀ ਗੱਲ ਹੈ, ਜਿਹੜੀ ਗੱਲ ਦੋ ਵਾਰ ਬਚ ਜਾਏ, ਬਾਕੀ ਸਾਰੇ ਆਗੂ ਜਿਹੜੇ ਨੇ ਉਹ ਇਸ ਧਰਤੀ ਤੇ ਉੱਥੇ ਬੈਠਣ। ਇੱਥੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕਿਉਂਕਿ ਇੱਥੇ ਵੱਡੇ ਗੁਰੂ ਸਾਹਿਬ ਜੀ ਦੇ ਲਾਲ ਨੇ। ਤੇ ਇਸ ਲਈ ਇਹਦਾ ਹੀਲਾ ਹੈ ਕਿ ਜਿਹੜੀ ਆਹ ਸਟੇਜ ਤੇ ਚੜ੍ਹਨ ਦੀ ਮਾਰ ਧਾੜ ਚੱਲ ਰਹੀ ਆ, ਇਹ ਤੋਂ ਬਚਾਅ ਹੋ ਸਕਦਾ ਹੈ, ਕਿਸੇ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ। ਇਹ ਜੇ ਤੁਹਾਨੂੰ ਲੱਗਦਾ ਕਿ ਮੇਰਾ ਇਹਦੇ ਵਿੱਚ ਕੋਈ ਇਲਜ਼ਾਮ ਹੈ, ਤਾਂ ਤੁਸੀਂ ਆਪਣੇ ਮੈਨੇਜਰਾਂ ਨੂੰ ਬੁਲਾ ਕੇ ਪੁੱਛ ਲਿਓ ਕਿ ਜਦੋਂ ਰੋਕਣ ਲੱਗੇ ਸੀ, ਉਹਨਾਂ ਦੇ ਨਾਲ ਕੀ ਹੋਇਆ। ਅੱਖਾਂ ਦੇ ਸਾਹਮਣੇ ਮੈਨੇਜਰ ਦਰਬਾਰ ਸਾਹਿਬ, ਮੈਨੇਜਰ ਫਤਿਹਗੜ੍ਹ ਸਾਹਿਬ ਤੇ ਮੈਨੇਜਰ ਬਾਬਾ ਬੀੜ, ਜਿਸ ਵਕਤ ਉਹਨਾਂ ਨੇ ਨਿਹੰਗ ਸਿੰਘਾਂ ਨੂੰ ਰੋਕਣ ਦਾ ਯਤਨ ਕੀਤਾ, ਤਾਂ ਅਸੀਂ ਅੱਖੀਂ ਵੇਖਿਆ ਕਿ ਇੱਕ ਨਿਹੰਗ ਸਿੰਘ ਨੇ ਜਿਹੜਾ ਬਰਛਾ ਸੀਗਾ, ਉਹ ਇਹਨਾਂ ਮੈਨੇਜਰਾਂ ਵੱਲ ਪੂਰਾ ਤਾਣ ਦਿੱਤਾ, ਚੱਕਰ ਘੁਮਾਇਆ। ਇਸ ਤੋਂ ਪਿਛਲੇ ਸਾਲ ਵੀ ਇਹੀ ਕੁਝ ਹੋਇਆ। ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਵਾਰਨਿੰਗ ਵੀ ਦੇ ਰਿਹਾ, ਆਪਣਾ ਫਰਜ਼ ਵੀ ਨਿਭਾ ਰਿਹਾ। ਵਾਰਨਿੰਗ ਮੈਂ ਆਪਣੇ ਵੱਲੋਂ ਨਹੀਂ ਦੇ ਰਿਹਾ, ਵਾਰਨਿੰਗ ਮੈਂ ਇਹ ਸੁਚੇਤ ਕਰ ਰਿਹਾ ਕਿ ਦੋ ਵਾਰ ਇਹ ਖਾਲੀ ਚਲਿਆ ਗਿਆ ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਮੈਂ ਅੱਜ ਤੁਹਾਡੇ ਨਾਲ ਕੁਝ ਆਪਣੇ ਦਿਲ ਦੀ ਵੇਦਨਾ ਜਿਹੜੀ ਸਾਂਝੀ ਕਰਨ ਲੱਗਾ, ਜੋ ਇਸ ਵਕਤ ਸਾਡੇ ਸਾਹਮਣੇ ਆਉਣ ਵਾਲੇ ਦਾ ਸਮੇਂ ਦਾ ਸੰਕਟ ਵੀ ਹੈ, ਬੜੀ ਚਿੰਤਾ ਦਾ ਵਿਸ਼ਾ ਵੀ ਹੈ। ਭਾਵੇਂ ਕਿ ਇਸ ਵਕਤ ਬਹੁਤ ਵੱਡਾ ਮੁੱਦਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦੀ 1 ਜਨਵਰੀ ਨੂੰ ਸ਼ਹਾਦਤ ਬਰਸੀ ਵੀ ਮਨਾਈ ਜਾ ਰਹੀ ਹੈ। ਸੋ ਮੈਂ ਉਹਦੇ ਬਾਰੇ ਗੱਲ ਅਗਲੇ 1-2 ਦਿਨਾਂ ਦੇ ਵਿੱਚ ਬੜੀ ਡਿਟੇਲ ਨਾਲ ਕਰਾਂਗਾ। ਸ਼੍ਰੋਮਣੀ ਕਮੇਟੀ ਦਾ ਰੱਖਿਆ ਮਾਰਚ ਕਿਉਂ ਰੱਦ ਹੋਇਆ, ਉਹਦੇ ਬਾਰੇ ਵੀ ਗੱਲ, ਕਿਉਂਕਿ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਆ। ਪਰ ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਅਸੀਂ 11, 12 ਪੋਹ, 13 ਪੋਹ ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਨੀਕ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਉਹ ਸ਼ਹਾਦਤ ਮਨਾ ਕੇ ਹਟੇ ਹਾਂ। ਇਹ ਉਹ ਗਰਾਊਂਡ ਹੈ, ਇਹ ਉਹ ਸਟੇਜ ਹੈ ਜਿੱਥੇ ਅਮਰ ਸ਼ਹੀਦਾਂ ਦੀ ਯਾਦ ਦੇ ਵਿੱਚ ਆ ਕੇ ਇਸ ਮਹਾਨ ਸ਼ਹਾਦਤ ਦੇ ਦਿਹਾੜਿਆਂ ਦੀ ਸਮਾਪਤੀ ਹੁੰਦੀ ਹੈ, ਅਰਦਾਸ ਹੁੰਦੀ ਹੈ। ਇਹ ਉਹ ਵੱਡਾ ਗਰਾਊਂਡ ਹੈ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ, ਇਹ ਕਹਿ ਸਕਦੇ ਹਾਂ ਕਿ ਤਿਲ ਸਿੱਟਣ ਨੂੰ ਜਿੱਥੇ ਜਗ੍ਹਾ ਨਹੀਂ ਹੁੰਦੀ, ਜਿੱਥੇ ਕੇਵਲ ਤੇ ਕੇਵਲ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਝੁਕਣ ਵਾਲੇ ਸੀਸ ਹੀ ਹੁੰਦੇ ਨੇ ਔਰ ਸੰਗਤ ਬਹੁਤ ਪਿਆਰ ਵੈਰਾਗ ਦੇ ਵਿੱਚ ਬੈਠੀ ਹੁੰਦੀ ਆ। ਇਸ ਵਾਰ ਦੀ ਸਮਾਗਮ ਦੀ ਜਿਹੜੀ ਸਮਾਪਤੀ ਹੋਈ ਹੈ, ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਵੱਡੇ ਗੰਭੀਰ ਚਿੰਤਾ ਔਰ ਸੋਚਣ ਨੂੰ ਉਹਨੇ ਮਜਬੂਰ ਕੀਤਾ। ਤੋ ਜੇ ਨਾ ਸ਼੍ਰੋਮਣੀ ਕਮੇਟੀ ਨੇ ਸੋਚਿਆ ਤਾਂ ਮੈਨੂੰ ਲੱਗਦਾ ਕਿ ਫਿਰ ਉਹਦੇ ਨਤੀਜੇ ਜਿਹੜੇ ਨੇ ਬਹੁਤ ਵੱਡੇ ਦੁਖਾਂਤ ਇੱਥੇ ਭੋਗਣੇ ਪੈ ਸਕਦੇ ਨੇ। ਮੈਂ ਬਚਪਨ ਵਿੱਚ ਸੁਣਦਾ ਸੀ ਕਿ ਇਸੇ ਮੁਕਾਮ ਤੇ ਕਦੇ ਨਿਹੰਗ ਸਿੰਘਾਂ ਦੀ ਗੋਲੀ ਵੀ ਚੱਲੀ ਸੀ, ਇੱਕ ਮੰਦਭਾਗੀ ਘਟਨਾ ਵਾਪਰੀ ਸੀ। ਇਸ ਲਗਾਤਾਰ ਦੂਜੇ ਸਾਲ ਜਦੋਂ ਇਹ ਸਟੇਜ ਸ਼ੁਰੂ ਹੁੰਦੀ ਹੈ, ਖਾਸ ਕਰਕੇ ਜਦੋਂ ਪਾਲਕੀ ਸਾਹਿਬ ਆਉਂਦੀ ਆ, ਤਾਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ, ਹੋਰ ਸੰਪਰਦਾਵਾਂ ਦੇ ਆਗੂ ਆਉਂਦੇ ਨੇ। ਸੁਭਾਵਿਕ ਹੈ ਕਿ ਉਹਨਾਂ ਨੇ ਸਟੇਜ ਤੇ ਬੈਠਣਾ ਹੁੰਦਾ ਤੇ ਉਹਨਾਂ ਦੇ ਬੈਠਣ ਵਾਸਤੇ ਇਹ ਸਟੇਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਦੋਂ ਸੁਭਾਇਮਾਨ ਹੋ ਜਾਂਦੇ ਨੇ, ਪ੍ਰਕਾਸ਼ ਹੋਣ ਲੱਗਦੇ ਨੇ, ਉਸ ਵਕਤ ਫਿਰ ਭੀੜ ਐਨੀ ਹੋ ਜਾਂਦੀ ਹੈ, ਫਿਰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਯਤਨ ਕਰਦੇ ਨੇ ਕਿ ਪਿੱਛੇ ਜਿਹੜੇ ਨਿਹੰਗ ਸਿੰਘ ਜਾਂ ਹੋਰ ਸੰਪਰਦਾਵਾਂ ਦੇ ਜਿਹੜੇ ਉਹਨਾਂ ਦੇ ਆਗੂਆਂ ਦੇ ਨਾਲ ਦੇ ਸਿੰਘ ਨੇ, ਉਹਨਾਂ ਨੂੰ ਰੋਕਦੇ ਨੇ। ਇਸ ਵਾਰ ਤਿੰਨ ਮੈਨੇਜਰ ਮੇਰੀਆਂ ਅੱਖਾਂ ਦੇ ਸਾਹਮਣੇ, ਮੈਨੇਜਰ ਦਰਬਾਰ ਸਾਹਿਬ, ਮੈਨੇਜਰ ਫਤਿਹਗੜ੍ਹ ਸਾਹਿਬ ਤੇ ਮੈਨੇਜਰ ਬਾਬਾ ਬੀੜ, ਜਿਸ ਵਕਤ ਉਹਨਾਂ ਨੇ ਨਿਹੰਗ ਸਿੰਘਾਂ ਨੂੰ ਰੋਕਣ ਦਾ ਯਤਨ ਕੀਤਾ ਤਾਂ ਅਸੀਂ ਅੱਖੀਂ ਵੇਖਿਆ ਕਿ ਇੱਕ ਨਿਹੰਗ ਸਿੰਘ ਨੇ ਜਿਹੜਾ ਬਰਛਾ ਸੀਗਾ ਉਹ ਇਹਨਾਂ ਮੈਨੇਜਰਾਂ ਵੱਲ ਪੂਰਾ ਤਾਣ ਦਿੱਤਾ, ਚੱਕਰ ਘੁਮਾਇਆ। ਇਸ ਤੋਂ ਪਿਛਲੇ ਸਾਲ ਵੀ ਇਹੀ ਕੁਝ ਹੋਇਆ। ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਵਾਰਨਿੰਗ ਵੀ ਦੇ ਰਿਹਾ, ਆਪਣਾ ਫਰਜ਼ ਵੀ ਨਿਭਾ ਰਿਹਾ। ਵਾਰਨਿੰਗ ਮੈਂ ਆਪਣੇ ਵੱਲੋਂ ਨਹੀਂ ਦੇ ਰਿਹਾ, ਵਾਰਨਿੰਗ ਮੈਂ ਇਹ ਸੁਚੇਤ ਕਰ ਰਿਹਾ ਕਿ ਦੋ ਵਾਰ ਇਹ ਖਾਲੀ ਚਲਿਆ ਗਿਆ ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਨਾ ਜਾਗੇ, ਇਸੇ ਤਰ੍ਹਾਂ ਸੁੱਤੇ ਰਹੇ, ਤਾਂ ਫਿਰ ਇੱਥੇ ਉਹ ਘਟਨਾ ਵਾਪਰੂਗੀ ਤੇ ਜਿਹੜੇ ਫਿਰ ਲੈਣੇ ਦੇ ਦੇਣੇ ਪੈਣਗੇ। ਫਿਰ ਬਾਅਦ ਚ ਕਹੀ ਜਾਇਓ ਕਿ ਏਜੰਸੀਆਂ ਦੇ ਕੰਮ ਨੇ, ਇਹ ਫਲਾਣਿਆਂ ਦੇ ਕੰਮ ਨੇ, ਇਹ ਪੰਥ ਵਿਰੋਧੀਆਂ ਦੇ ਕੰਮ ਨੇ। ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਕੰਮ ਕਿਸੇ ਦੇ ਨਹੀਂ, ਇਹ ਇੱਥੋਂ ਹੀ ਹੁੰਦਾ। ਇਹਦਾ ਕੋਈ ਹੱਲ ਜਿਹੜਾ ਕਰ ਦਿਓ। ਇਸ ਹਲਕੇ ਤੋਂ ਦਾਸ ਨੂੰ ਸੇਵਾ ਮਿਲੀ ਹੈ, ਕੋਈ ਐਸੀ ਦੁਰਘਟਨਾ ਵਾਪਰ ਗਈ ਤਾਂ ਮੈਨੂੰ ਲੱਗਦਾ ਕਿ ਉਹ ਸਾਡੇ ਲਈ ਵੀ ਬਹੁਤ ਵੱਡੀ ਇੱਕ ਲਾਜਪਤ ਹੋਊਗੀ। ਸੋ ਮੈਂ ਆਪਣਾ ਫਰਜ਼ ਨਿਭਾਉਣ ਲੱਗਿਆ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦਾ, ਜਾਂ ਤਾਂ ਇਸ ਨੂੰ ਢਾਹ ਕੇ ਸਿਰਫ ਇੱਕ ਥੜਾ ਹੋਵੇ, ਜਿੰਨੇ ਥੜੇ ਦੇ ਉੱਤੇ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋ ਜਾਵੇ, ਇੱਕ ਨਾਲ ਜਾਂ ਉਹੀ ਥੜਾ ਜਾਂ ਉਹਦੇ ਨਾਲ ਥੋੜਾ ਜਿਹਾ ਹੋਵੇ ਜਿੱਥੇ ਸਿਰਫ ਤਿੰਨ ਰਾਗੀ ਸਿੰਘ ਬੈਠ ਕੇ ਕੀਰਤਨ ਕਰ ਸਕਣ। ਬਾਕੀ ਸਾਰੇ ਆਗੂ ਜਿਹੜੇ ਨੇ ਉਹ ਇਸ ਧਰਤੀ ਤੇ ਉੱਥੇ ਬੈਠਣ। ਇੱਥੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕਿਉਂਕਿ ਇੱਥੇ ਵੱਡੇ ਗੁਰੂ ਸਾਹਿਬ ਜੀ ਦੇ ਲਾਲ ਨੇ। ਤੋ ਇਸ ਲਈ ਇਹਦਾ ਹੀਲਾ ਹੈ ਕਿ ਜਿਹੜੀ ਆ ਸਟੇਜ ਤੇ ਚੜ੍ਹਨ ਦੀ ਮਾਰ ਧਾੜ ਚੱਲ ਰਹੀ ਆ, ਇਹ ਤੋਂ ਬਚਾਅ ਹੋ ਸਕਦਾ ਕਿਸੇ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ। ਇਹ ਜੇ ਤੁਹਾਨੂੰ ਲੱਗਦਾ ਕਿ ਮੇਰਾ ਇਹਦੇ ਵਿੱਚ ਕੋਈ ਇਲਜ਼ਾਮ ਹੈ, ਤਾਂ ਤੁਸੀਂ ਆਪਣੇ ਮੈਨੇਜਰਾਂ ਨੂੰ ਬੁਲਾ ਕੇ ਪੁੱਛ ਲਿਓ ਕਿ ਜਦੋਂ ਰੋਕਣ ਲੱਗੀ ਸੀ ਉਹਨਾਂ ਦੇ ਨਾਲ ਕੀ ਹੋਇਆ। ਇਹ ਕੁਦਰਤੀ ਸੁਭਾਵਿਕ ਹੈ ਕਿ ਜਿਸ ਵਕਤ ਤੁਸੀਂ ਕਿਸੇ ਨੂੰ ਧੱਕਾ ਦੇ ਕੇ ਰੋਕੋ ਤਾਂ ਉਹ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ। ਤੋ ਇਸ ਕਰਕੇ ਸੁਭਾਵਿਕ ਹੈ, ਇਸ ਲਈ ਇਹਦਾ ਕੋਈ ਹੱਲ ਕੀਤਾ ਜਾਵੇ। ਮੈਨੂੰ ਇਹ ਲੱਗਦਾ ਕਿ ਇਸ ਤੋਂ ਹੋਰ ਵਧੀਆ ਕੋਈ ਹੱਲ ਨਹੀਂ। ਸ਼੍ਰੋਮਣੀ ਕਮੇਟੀ ਦੇ ਕੋਲ ਕੋਈ ਇਹਦਾ ਹੋਰ ਵਧੀਆ ਹੱਲ ਹੋਵੇ ਤਾਂ ਉਹ ਕਰ ਲਿਆ ਜਾਵੇ। ਇਹ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਦੁਖਾਂਤ ਹੈ। ਦੂਸਰੀ ਗੱਲ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਵੀ ਕਹਿਣੀ ਚਾਹੁੰਦਾ ਕਿ ਅੱਜ ਇੱਥੇ ਲੱਖਾਂ ਆਏ ਸੰਗਤਾਂ ਦੇ ਹੜ੍ਹ ਨੇ, ਜਿੱਥੇ ਅਮਰ ਸ਼ਹੀਦਾਂ ਦੀ ਸ਼ਹਾਦਤ ਦਾ ਡੰਕਾ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਵਜਾ ਦਿੱਤਾ। ਪਰ ਤੁਸੀਂ ਇਹ ਵੀ ਵੇਖੋ ਕਿ ਜਿਸ ਵਕਤ ਅਰਦਾਸ ਹੁੰਦੀ ਹੈ, ਇਸ ਗਰਾਊਂਡ ਦੇ ਵਿੱਚ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ, ਪਰ ਜਿਉਂ ਹੀ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਨੇ ਮਾਈਕ ਤੇ ਆ ਕੇ ਅਜੇ ਫਤਿਹ ਦੀ ਆਰੰਭਤਾ ਕੀਤੀ ਆ, ਹੌਲੀ ਹੌਲੀ ਇਹ ਗਰਾਊਂਡ ਖਾਲੀ ਹੋਣਾ ਸ਼ੁਰੂ ਹੋ ਗਿਆ। ਆਵਾਜ਼ ਆਈ ਕਿ ਅਜੇ ਕੌਮ ਦੇ ਆਗੂਆਂ ਨੇ ਬੋਲਣਾ, ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਬੋਲਣਾ, ਅਕਾਲ ਤਖਤ ਸਾਹਿਬ ਵੱਲੋਂ ਗਿਆਨੀ ਰਘਵੀਰ ਸਿੰਘ ਜੀ ਨੇ ਬੋਲਣਾ, ਸੰਗਤ ਜੀ ਬੈਠੋ। ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਬਹਿ ਜਾਓ, ਜਦ ਕਿ ਸੱਚਾਈ ਇਹ ਸੀ ਜਗ੍ਹਾ ਤਾਂ ਖਾਲੀ ਹੋ ਗਈ। ਹੁਣ ਮੈਂ ਉਹ ਗਿਣਤੀ ਨਹੀਂ ਦੱਸਣੀ ਚਾਹੁੰਦਾ ਵੀ ਅਖੀਰ ਨੂੰ ਜਦੋਂ ਕੌਮ ਦੇ ਆਗੂ ਬੋਲੇ ਉਦੋਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਸਮੇਤ ਕਿੰਨੀ ਕੁ ਗਿਣਤੀ ਸੀ, ਸ਼ਾਇਦ ਉਹ ਉਂਗਲਾਂ ਤੇ ਗਿਣੀ ਜਾ ਸਕਦੀ ਸੀ। ਮੇਰਾ ਇਹ ਕੋਈ ਟਾਂਚ ਨਹੀਂ ਹੈ, ਮੈਂ ਸੋਚਦਾ ਕਿ ਕੌਮ ਦੇ ਆਗੂਆਂ ਨੇ ਬੋਲਣਾ ਹੋਵੇ ਤੇ ਉੱਥੋਂ ਸੰਗਤ ਜਿਹੜੀ ਹੈ ਉਹ ਉੱਠ ਕੇ ਚਲੀ ਜਾਏ, ਇਹਦਾ ਸੰਕੇਤ ਕੀ ਹੈ, ਇਹਦੇ ਕਾਰਨ ਕੀ ਹੈ, ਇਹਦੀ ਸਵੈ ਪੜਚੋਲ ਕੌਣ ਕਰੂਗਾ, ਇਹ ਹਾਲਾਤ ਕਿਉਂ ਬਣ ਰਹੇ ਨੇ ਅੱਜ ਸਾਡੀਆਂ ਐਡੀਆਂ ਵੱਡੀਆਂ ਸੰਸਥਾਵਾਂ ਤੋਂ? ਮੈਨੂੰ ਇਹ ਲੱਗਦਾ ਕਿ ਇਹ ਮੈਂ ਜੋ ਉੱਥੇ ਮੌਕੇ ਤੇ ਦੇਖਿਆ, ਤੋ ਇਸ ਕਰਕੇ ਇਹ ਦੋ ਗੱਲਾਂ ਅੱਜ ਮੈਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੂੰ। ਤੁਸੀਂ ਮਹਾਰਾਜ ਦਾ ਸਰੂਪ ਆਪਣੇ ਸਿਰ ਤੇ ਲੈ ਕੇ ਆਇਓ, ਉਹ ਵੀਡੀਓਆਂ ਵੀ ਕੌਮ ਦੇਖ ਰਹੀ ਆ। ਜਿਸ ਤਰੀਕੇ ਨਾਲ ਤੁਹਾਨੂੰ ਵੀ ਧੱਕੇ ਵੱਜ ਰਹੇ ਨੇ, ਮਹਾਰਾਜ ਸਾਹਿਬ ਦਾ ਸਰੂਪ ਜਿਹੜਾ ਉਹ ਹਿੱਲ ਰਿਹਾ। ਕੱਲਾ ਇਹ ਸਟੇਜ ਦਾ ਮਸਲਾ ਨਹੀਂ, ਪਾਲਕੀ ਸਾਹਿਬ ਤੋਂ ਮਹਾਰਾਜ ਦਾ ਸਰੂਪ ਪੂਰੇ ਭੈ ਭਾਵਨੀ ਵਿੱਚ ਜਿਸ ਸਿਰ ਦੇ ਉੱਤੇ ਗੁਰੂ ਸਾਹਿਬ ਜੀ ਦਾ ਸਰੂਪ ਸੁਭਾਇਮਾਨ ਹੋਵੇ, ਉਹ ਬਿਲਕੁਲ ਸੁਰੱਖਿਅਤ ਹੋਣਾ ਚਾਹੀਦਾ, ਉਹਨੂੰ ਕੋਈ ਧੱਕਾ ਨਹੀਂ ਵੱਜਣਾ ਚਾਹੀਦਾ। ਇਹ ਦੋ ਗੱਲਾਂ ਮੈਂ ਬਾਰ-ਬਾਰ ਕਹਿਣਾ ਕਿ ਇੱਥੇ ਜੇ ਇਹ ਪ੍ਰਬੰਧ ਨੂੰ ਠੀਕ ਨਾ ਕੀਤਾ ਤਾਂ ਗੁਰੂ ਸਾਹਿਬ ਜੀ ਦੀ ਵੀ ਬੇਅਦਬੀ ਹੋ ਸਕਦੀ ਹੈ, ਜਿਸ ਤਰੀਕੇ ਨਾਲ ਧੱਕਾ ਵੱਜਦਾ। ਨੰਬਰ 2, ਜਿਸ ਤਰੀਕੇ ਨਾਲ ਤੁਹਾਡੇ ਮੈਨੇਜਰਾਂ ਵੱਲ ਐਤਕੀਂ ਬਰਛਾ ਧੂਹਿਆ ਗਿਆ, ਇਹ 2 ਸਾਲ ਹੋ ਗਏ, ਪਿਛਲੇ ਸਾਲ ਵੀ ਇਹ ਕੁਝ ਹੋਇਆ, ਰੋਕਣ ਵਾਲਿਆਂ ਵੱਲ ਇਹ ਧੂਇਆ ਗਿਆ। ਇਹ ਕੁਦਰਤੀ ਗੱਲ ਹੈ, ਜਿਹੜੀ ਗੱਲ ਦੋ ਵਾਰ ਬਚ ਜਾਏ, ਇਹ ਕੁਦਰਤ ਦੇ ਨਿਯਮ ਦੇ ਵਿੱਚ ਰਹਿੰਦੀ ਹੈ ਵੀ ਤੀਜੀ ਵਾਰ ਫਿਰ ਉਹ ਵਾਪਰ ਕੇ ਹਟਦੀ ਹੈ। ਸੋ ਇਸ ਲਈ ਮੇਰਾ ਅਖਲਾਕ, ਮੇਰਾ ਕਿਰਦਾਰ ਇਹ ਕਹਿੰਦਾ ਹੈ ਕਿ ਸਾਹਿਬਜ਼ਾਦਿਆਂ ਨੇ ਮੈਨੂੰ ਇਹ ਸੇਵਾ ਦਿੱਤੀ ਹੈ। ਦੂਸਰੀ ਗੱਲ, ਮੈਂ ਇਹ ਪ੍ਰਧਾਨ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਨੂੰ ਲਿਖ ਕੇ ਵੀ ਦੇ ਸਕਦਾ ਸੀ, ਸਾਡਾ ਐਗਜ਼ੈਕਟਿਵ ਮੈਂਬਰ ਜਸਵੰਤ ਸਿੰਘ ਪੜੈਣ ਵੀ ਲਿਜਾ ਸਕਦਾ ਸੀ, ਪਰ ਮੈਂ ਨਾਲ ਇਹ ਖੁੱਲੇ ਰੂਪ ਦੇ ਵਿੱਚ ਸੰਗਤ ਨੂੰ ਵੀ ਦੱਸਣੀ ਚਾਹੁੰਦਾ ਕਿ ਜੇ ਇੱਥੇ ਕੋਈ ਤਬਦੀਲੀ ਹੋਵੇ, ਐਵੇਂ ਨਾ ਕੋਈ ਉੱਠ ਕੇ ਕਹਿਣ ਲੱਗ ਜਾਵੇ, ਕਿਉਂਕਿ ਇਹਦਾ ਕੋਈ ਹਿਸਟਰੀ ਆਪਣੀ ਨਹੀਂ। ਪਹਿਲਾਂ ਇਹੀ ਸਟੇਜ ਗੁਰੂ ਘਰ ਦੇ ਪਰਲੇ ਪਾਸੇ ਸੜਕ ਤੇ ਹੁੰਦੀ ਸੀ। ਉੱਥੇ ਜਦੋਂ ਰਸ਼ ਜਿਹੜਾ ਬਹੁਤਾ ਪੈਣ ਲੱਗ ਗਿਆ, ਫਿਰ ਇਹ ਗਰਾਊਂਡ ਤਿਆਰ ਕੀਤਾ ਸੀ, ਕਿਉਂਕਿ ਅਸਲ ਥੜਾ ਉੱਥੇ ਹੀ ਹੈ ਜਿੱਥੇ ਅਸੀਂ ਨਮਸਕਾਰ ਕਰਦੇ ਹਾਂ। ਸੋ ਮੈਂ ਇਹ ਬੇਨਤੀਆਂ ਆਪ ਜੀ ਨੂੰ ਕਰਨੀ ਚਾਹੁੰਦਾ। ਬਾਕੀ ਪ੍ਰਸ਼ਾਸਨ ਨੇ ਆਪਣਾ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ, ਸ਼੍ਰੋਮਣੀ ਕਮੇਟੀ ਦੇ ਵੱਡੇ ਤੋਂ ਛੋਟੇ ਮੁਲਾਜ਼ਮਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਕਿਉਂਕਿ ਇਹਦੇ ਵਿੱਚ ਨਹੀਂ ਨਾ ਕਿਸੇ ਦੀ ਸਿਫਤ ਤੇ ਨਾ ਕਿਸੇ ਨੂੰ ਕੋਈ ਬੁਰਾ ਭਲਾ ਕਿਹਾ ਜਾ ਸਕਦਾ, ਕਿਉਂਕਿ ਇਹ ਸਮਾਗਮ ਬੰਦਿਆਂ ਦੇ ਕਰਨ ਦਾ ਨਹੀਂ ਹੈ, ਇਹ ਸ਼ਹੀਦਾਂ ਦੀ ਕਲਾ ਵਰਤਦੀ ਹੈ। ਇਸ ਕਰਕੇ ਸਾਡੀ ਨਮਸਕਾਰ ਹੈ, ਪਰ ਇਹ ਮੇਰਾ ਨੈਤਿਕ ਫਰਜ਼ ਸੀ। ਰਹੀ ਗੱਲ ਹੁਣ ਦੂਸਰੀ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਜਿਹੜੇ ਪੰਥਕ ਮਾਮਲੇ ਨੇ ਉਹਨਾਂ ਬਾਰੇ ਵੀ ਆਪ ਜੀ ਦੇ ਨਾਲ ਜ਼ਰੂਰ ਗੱਲ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।